ਸਾਧ ਸੰਗਤ, ਆਪ ਸਭ ਮਾਈ ਭਾਈ ਜਿਤਨੇ ਵੀ ਸਤਿਗੁਰੂ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਪਹੁੰਚੇ ਹੋ, ਸਾਰੇ ਆਪਣੀ ਰਸਨਾ ਦੀ ਸਫਲਤਾ ਵਾਸਤੇ ਸ਼ਬਦ ਵਿੱਚ ਬੋਲਣ ਦੀ ਖੇਚਲ ਕਰੋ। ਹਰ ਰੋਜ਼ ਵਾਂਗ ਪਹਿਲੇ ਹਿੱਸੇ ਵਿੱਚ ਦਾਸ ਬੋਲੇਗਾ, ਦੂਸਰੇ ਹਿੱਸੇ ਵਿੱਚ ਸਭ ਭਾਈ, ਔਰ ਤੀਸਰੇ ਹਿੱਸੇ ਵਿੱਚ ਸਭ ਬੀਬੀਆਂ ਵੀ ਸ਼ਬਦ ਵਿੱਚ ਬੋਲ ਕੇ ਆਪਣੀ ਰਸਨਾ ਪਵਿੱਤਰ ਬਣਾਓ। ਕੋਈ ਵੀ ਰਸਨਾ ਸ਼ਬਦ ਦੀ ਧਾਰਨਾ ਪੜ੍ਹੇ ਤੋਂ ਬਗੈਰ ਵਾਂਝੀ ਨਾ ਰਹੇ। ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ।
ਕਬ ਗਲ ਲਾਵੇਂਗੇ ਪ੍ਰਭ ਮੋਹਿ ਕਬ ਗਲ ਲਾਵੇਂਗੇ, ਕਬ ਗਲ ਲਾਵੇਂਗੇ ਪ੍ਰਭ ਮੋਹਿ ਕਬ ਗਲ ਲਾਵੇਂਗੇ। ਕਬ ਗਲ ਲਾਵੇਂਗੇ ਪ੍ਰਭ ਮੋਹਿ ਕਬ ਗਲ ਲਾਵੇਂਗੇ, ਕਬ ਗਲ ਲਾਵੇਂਗੇ ਪ੍ਰਭ ਮੋਹਿ ਕਬ ਗਲ ਲਾਵੇਂਗੇ। ਹਉ ਤੁਮਰੀ ਕਰਾਉ ਨਿਤ ਆਸ ਪ੍ਰਭ ਮੋਹਿ ਕਬ ਗਲ ਲਾਵੇਂਗੇ। ਹਉ ਤੁਮਰੀ ਕਰੋ ਨਿਤ ਆਸ ਪ੍ਰਭ ਮੋਹਿ ਕਬ ਗਲ ਲਾਵੇਂਗੇ। ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ। ਹਉ ਤੁਮਰੀ ਕਰਉ ਨਿਤ ਆਸ ਪ੍ਰਭ ਮੋਹਿ ਕਬ ਗਲ ਲਾਵੇਂਗੇ। ਹਮ ਬਾਰਕ ਮੁਗਧ ਅਜਾਨ, ਪਿਤਾ ਸਮਝਾਵੇਂਗੇ। ਸੁਧ ਖਿਨ ਖਿਨ ਭੂਲ ਵਿਗਾਰ, ਜਗਤ ਪਿਤ ਭਾਵੇਂਗੇ। ਜੋ ਹਰ ਸੁਆਮੀ ਤੁਮ ਦੇਹੋ, ਸੋਈ ਹਮ ਪਾਵੇਂਗੇ, ਮੋਹਿ ਦੂਜੀ ਨਾਹੀ ਠੌਰ। ਜਿਸ ਪੈ ਹਮ ਜਾਵੇਂਗੇ, ਜੋ ਹਰ ਭਾਵੈ ਭਗਤ, ਤਿੰਨਾ ਹਰ ਭਾਵੇਂਗੇ। ਜੋਤੀ ਜੋਤ ਮਿਲਾਏ, ਜੋਤ ਰਲ ਜਾਵੇਂਗੇ। ਹਰਿ ਆਪੇ ਹੋਏ ਕਿਰਪਾਲ, ਆਪ ਲਿਵ ਲਾਵੇਂਗੇ। ਜਨ ਨਾਨਕ ਸ਼ਰਨ ਦੁਆਰ, ਹਰ ਲਾਜ ਰਖਾਵੇਂਗੇ। ਇਹਾਂ ਤੁਮਰੀ ਕਰੋ ਨਿਤ ਆਸਾ, ਹਉ ਤੁਮਰੀ ਤੁਮਰੀ ਕਰੋ ਨਿਤ ਆਸਾ, ਕਬ ਘਰ ਲਾਵੇਂਗੇ ਪ੍ਰਭ ਜੀ, ਪ੍ਰਭ ਜੀ ਕਬ ਘਰ ਲਾਵੇਂਗੇ। ਹਾਂ ਤੁਮਰੀ ਹਾਂ ਤੁਮਰੀ ਕਰੋ ਨਿਤ ਆਸਾ, ਹਾਂ ਤੁਮਰੀ ਤੁਮਰੀ ਕਰੋ ਨਿਤ ਆਸਾ, ਕਬ ਘਰ ਲਾਵੇਂਗੇ ਪ੍ਰਭ ਜੀ, ਪ੍ਰਭ ਜੀ ਕਬ ਘਰ ਲਾਵੇਂਗੇ। ਹਾਂ ਤੁਮਰੀ ਹਾਂ ਤੁਮਰੀ ਕਰੋ ਨਿਤ ਆਸਾ, ਹਾਂ ਤੁਮਰੀ ਤੁਮਰੀ ਕਰੋ ਨਿਤ ਆਸਾ, ਹਾਂ ਤੁਮਰੀ।
ਹਉ ਤੁਮਰੀ ਕਰੋ ਨਿਤ ਆਸਾ, ਹਉ ਤੁਮਰੀ ਤੁਮਰੀ ਕਰੋ ਨਿਤ ਆਸਾ, ਹਉ ਤੁਮਰੀ। ਹਉ ਤੁਮਰੀ ਕਰੋ ਨਿਤ ਆਸਾ, ਹਉ ਤੁਮਰੀ ਤੁਮਰੀ ਕਰੋ ਨਿਤ ਆਸਾ, ਕਬ ਗਲ ਲਾਵੇਂਗੇ ਪ੍ਰਭ ਜੀ, ਪ੍ਰਭ ਜੀ ਕਬ ਗਲ ਲਾਵੇਂਗੇ, ਹਉ ਤੁਮਰੀ। ਸਾਧ ਸੰਗਤ, ਕਾਫੀ ਸਮੇਂ ਤੋਂ ਆਪ ਸਤਿਗੁਰਾਂ ਦੇ ਸੱਚਖੰਡ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਹੁਣ ਤੱਕ ਆਪ ਨੇ ਗੁਰਬਾਣੀ ਦੇ ਕੀਰਤਨ ਦਾ ਆਨੰਦ ਮਾਣਿਆ ਵੀ ਹੈ। ਇਸੇ ਤਰ੍ਹਾਂ ਬਾਕੀ ਸਮਾਂ ਵੀ ਆਪਾਂ ਸਫਲਾ ਬਣਾਉਣਾ ਹੈ। ਇਕਾਗਰ ਮਨ ਹੋ ਕੇ ਰਹਿੰਦੇ ਸਮੇਂ ਤੋਂ ਵੀ ਲਾਭ ਉਠਾਉਣ ਦੀ ਕੋਸ਼ਿਸ਼ ਕਰੋ।
ਭਾਈ ਗੁਰਦਾਸ ਜੀ ਦਾ ਕਥਨ ਹੈ, ਕੁਰਬਾਨੀ ਤਿੰਨਾਂ ਗੁਰਸਿੱਖਾਂ ਭਾਈ ਭਗਤ ਗੁਰਪੁਰਬ ਕਰਨ ਦੇ। ਕਿ ਮੈਂ ਉਹਨਾਂ ਗੁਰਸਿੱਖਾਂ ਤੋਂ ਕੁਰਬਾਨ ਸਦਕੇ ਜਾਂਦਾ ਹਾਂ ਜਿਹੜੇ ਸ਼ਰਧਾ ਪ੍ਰੇਮ ਦੇ ਨਾਲ ਗੁਰੂ ਸਾਹਿਬਾਨ ਦੇ ਗੁਰਪੁਰਬ, ਉਹਨਾਂ ਦੇ ਇਤਿਹਾਸ ਨਾਲ ਸੰਬੰਧਿਤ ਦਿਹਾੜੇ ਮਨਾਉਂਦੇ ਹਨ। ਆਪ ਸਭਨਾਂ ਨੂੰ ਭਲੀ ਪ੍ਰਕਾਰ ਪਤਾ ਹੀ ਹੈ ਕਿ ਕੱਲ੍ਹ ਸਮੁੱਚੇ ਸਿੱਖ ਜਗਤ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬੜੀ ਸ਼ਰਧਾ ਦੇ ਨਾਲ ਸ਼ਹੀਦੀ ਗੁਰਪੁਰਬ ਮਨਾਇਆ, ਸਤਿਗੁਰੂ ਜੀ ਦੇ ਕੀਤੇ ਉਪਕਾਰਾਂ ਨੂੰ ਯਾਦ ਕੀਤਾ। ਤੁਸੀਂ ਵੀਕਐਂਡ ਤੇ ਕੱਲ੍ਹ ਨੂੰ ਵੀ ਇਸ ਗੁਰਪੁਰਬ ਦੇ ਸੰਬੰਧ ਵਿੱਚ ਦੀਵਾਨ ਸਜਾ ਰਹੇ ਹੋ, ਕਥਾ ਕੀਰਤਨ ਦੇ ਪ੍ਰਵਾਹ ਇਸੇ ਤਰ੍ਹਾਂ ਚੱਲਦੇ ਹੀ ਰਹਿਣੇ ਨੇ। ਆਪਾਂ ਵੀ ਪਿਛਲੇ ਦਿਨਾਂ ਤੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਵਿੱਤਰ ਇਤਿਹਾਸ ਬਾਬਤ ਹੀ ਵਿਚਾਰ ਸ਼ੁਰੂ ਕੀਤੀ ਹੈ। ਉਹ ਸਾਧ ਸੰਗਤ, ਜੇ ਤਾਂ ਆਪਾਂ ਸਮੁੱਚੇ ਤੌਰ ਤੇ ਹੀ ਸਤਿਗੁਰੂ ਜੀ ਦੇ ਪਵਿੱਤਰ ਜੀਵਨ ਦੀ ਬਾਬਤ ਵਿਚਾਰ ਕਰਨੀ ਹੋਵੇ, ਫਿਰ ਤੇ ਭਾਵੇਂ ਆਪਾਂ ਮਹੀਨਿਆਂ ਬੱਧੀ ਵਿਚਾਰਾਂ ਕਰਦੇ ਰਹੀਏ। ਹੁਣ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਤਿਹਾਸ ਬਹੁਤ ਵਿਸਥਾਰ ਵਾਲਾ ਹੈ। ਉਹਨਾਂ ਦੇ ਕੀਤੇ ਉਪਕਾਰ ਉਹ ਬੇਅੰਤ ਹੀ ਨੇ, ਗਿਣੇ ਹੀ ਨਹੀਂ ਜਾ ਸਕਦੇ। ਉਹਨਾਂ ਦੀ ਸਿਫਤ ਇਹ ਤੇ ਸਮੁੰਦਰ ਦੀ ਨਿਆਈਂ ਹੈ। ਉਹਨਾਂ ਦੀ ਸਿਫਤ, ਉਹਨਾਂ ਦੀ ਵਡਿਆਈ ਕਰਨ ਵਾਸਤੇ ਜਿਹੜੀ ਆਪਣੇ ਪਾਸ ਸਮਝ ਹੈ ਜਾਂ ਜਿਹੜਾ ਆਪਣੇ ਪਾਸ ਜ਼ਰੀਆ ਹੈ, ਉਹ ਹੈ ਬਹੁਤ ਛੋਟਾ, ਤੁੱਛ ਜਿਹੀ ਬੁੱਧੀ, ਚਾਰ ਕੁ ਉਂਗਲ ਦੀ ਚਮੜੇ ਦੀ ਜ਼ੁਬਾਨ।
ਇਹਦੇ ਨਾਲ ਆਪਾਂ ਕਿੰਨੀ ਕੁ ਗੁਰੂ ਕੀ ਉਪਮਾ ਕਰ ਸਕਦੇ ਹਾਂ? ਫਿਰ ਪਰ ਫਿਰ ਵੀ ਜਿੰਨੀ ਕੁ ਆਪਾਂ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਜਾਂ ਸਤਿਗੁਰੂ ਜੀ ਨੇ ਸਮਰੱਥਾ ਦਿੱਤੀ ਹੈ, ਉਹਦੇ ਮੁਤਾਬਕ ਆਪਣਾ ਫਰਜ਼ ਬਣਦਾ ਹੈ ਗੁਰੂ ਸਾਹਿਬਾਨ ਦੇ ਕੀਤੇ ਪਰਉਪਕਾਰਾਂ ਨੂੰ ਯਾਦ ਕਰਨਾ। ਆਓ ਸਾਧ ਸੰਗਤ, ਜੋ ਕੱਲ੍ਹ ਆਪਾਂ ਵਿਚਾਰ ਕੀਤੀ ਸੀ ਸਿੱਖ ਭਾਈਚਾਰੇ ਨੂੰ ਮਜ਼ਬੂਤ ਕਰਨ ਵਾਸਤੇ ਔਰ ਬਾਕਾਇਦਾ ਤੌਰ ਤੇ ਇੱਕ ਵੱਖਰੀ ਪਛਾਣ ਦੇਣ ਵਾਸਤੇ, ਕਿਸੇ ਧਰਮ ਨੂੰ ਪ੍ਰਫੁੱਲਤ ਹੋਣ ਵਾਸਤੇ ਜਿਹੜੀਆਂ ਬੁਨਿਆਦੀ ਗੱਲਾਂ ਹੁੰਦੀਆਂ ਹਨ, ਇੱਕ ਇੱਕ ਕਰਕੇ ਸਾਡੇ ਪਹਿਲੇ ਗੁਰੂ ਸਾਹਿਬਾਨ ਔਰ ਹੁਣ ਤੱਕ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਉਹ ਪੂਰੀਆਂ ਕਰਦੇ ਰਹੇ। ਵੈਸੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਹੀ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ।